ਆਹ ਛੱਤ ਡਿੱਗ ਪਈ ਸੀ ਭਾਰੀ ਬਾਹਰ ਪਿਛਲੇ ਮੀਂਹ ਜਾ ਬਾਲੇ
ਸਾਰੀ ਸੀਪੇਜ ਆ ਗਈ
ਸਰ ਸਾਰਿਆਂ ਦੀ ਇਹੋ ਹਾਲਾਤ ਹੀ ਹੈ ਜੀ ਸਾਰੇ ਇਹੋ ਹਾਲਾਤ ਹੀ ਹੈ ਸਰ
ਕਿਉਂਕਿ ਇਹ ਇਹ ਜਿਹੜਾ ਜਿਹੜਾ ਲਗਾਤਾਰ ਬਾਰਿਸ਼ ਹੋ ਰਹੀ ਉਹਦਾ ਕਰਕੇ।
ਹਾਂਜੀ ਉਹ ਦੇਖੋ ਹੁਣ ਉਹ ਵੀ ਬਾਲੇ ਟੁੱਟਣ ਵਾਲੇ ਆ ਉਹ ਤਿੰਨ ਚਾਰ ਉਹ ਵੀ ਸਾਰੇ ਲਿਖੇ ਪਏ ਥੱਲੇ ਟਾਈਲਾਂ ਵਿੱਚ।
ਹਾਂ
ਆਹ ਤਰੇੜਾਂ ਪੈ ਗਈਆਂ ਨਾ ਪਾਣੀ ਨਾਲ ਉਹ ਜੋੜ ਛੱਡ ਗਈਆਂ ਉਹ ਡਿੱਗੀ ਜਾਂਦੀ ਛੱਤ।
ਥੋੜਾ ਖਿਆਲ ਰੱਖੋ ਤੁਸੀਂ। ਦੇਖ ਲਓ ਬਾਹਰ ਚੱਲ ਜਾਓ ਨੀਚੇ।
ਹਾਂਜੀ ਪਰ ਨਹੀਂ ਅਸੀਂ ਉਹ ਪਰਲੇ ਸ਼ੈੱਡ ਚ ਰਾਤ ਨੂੰ ਕਈ ਵਾਰੀ ਪਾਰ ਚੱਲ ਜੀਦਾ ਸ਼ਾਮਾਂ ਨੂੰ।
ਇੱਥੇ ਇੱਥੇ ਥੱਲੇ ਨਾ
ਤੇ ਹਾਂਜੀ ਸਵੇਰੇ ਆ ਜੀਦਾ ਘਰੇ।
ਪਰ ਤੁਸੀਂ ਤਾਂ ਡੋਗੀ ਵੀ ਬਹੁਤ ਸਾਰੇ ਰੱਖੇ ਹੋਏ ਆ।
ਸਰ ਫਿਰ ਉਹ ਇਸੇ ਕਰਕੇ ਰੱਖੇ ਵੀ ਕੋਈ ਘਰ ਹੈ
ਇਹ ਵੀਰ ਜੀ ਫਿਰ ਤਾਂ ਕਰਕੇ ਇਕੱਲੇ
ਸਿਕਿਉਰਿਟੀ ਵਾਸਤੇ ਨਾਈਟ ਟਾਈਮ ਸਰ ਇਹ ਮੰਡ ਏਰੀਆ ਹੈਗਾ।
ਅੱਛਾ ਸਰ ਮੈਂ ਇਹ ਰਾਤ ਨੂੰ ਫਿਰ ਘਰੇ
ਇਹ ਤਾਂ ਸਰ ਕੁੱਤੇ ਰਾਖੀ ਕਰਦੇ ਆ ਜੀ।
ਇਹ ਪੌੜੀਆਂ ਚੱਲ ਜਾਂਦੀਆਂ ਉੱਪਰ?
ਹਾਂਜੀ ਉੱਪਰ ਚੱਲ
ਸਰ ਉੱਪਰ ਇਹ ਦੇਖਣਾ ਪੌੜੀਆਂ ਸਾਡੀ
ਇਧਰੋਂ ਬੰਨ ਟੁੱਟਾ ਹੈ, ਪਾਣੀ ਇੱਥੋਂ ਹੀ ਵਗ ਰਿਹਾ। ਬਾਕੀ ਜਿਹੜਾ ਇਹ ਇਧਰਲੇ ਬੰਨੋਂ ਜਿਹੜਾ ਨਾ ਇਹਨਾਂ ਦੇ ਬੰਨੇ ਹੋਏ ਸੀ।
ਮੈਡਮ
ਹੁਣ ਉਹ ਪਾਣੀ ਸਾਰਾ ਵਗਿਆ ਇਦੋਂ ਅੱਗੇ ਜਿਹੜੇ ਘਰ ਆ ਨਾ ਉਹ ਬਾਹਲੇ ਘਰ ਢੱਕ ਗਏ ਆ।
ਦੇਖਿਓ
ਯੈਸ
ਜਿਹੜੇ ਇਦੋਂ ਐਡਵਾਂਸ ਹੋ ਗਏ
ਸਾਰੇ ਇਹ ਜਗ੍ਹਾ ਤੇ ਸੱਤ ਤੋਂ ਅੱਠ ਫੁੱਟ ਪਾਣੀ ਹੈ
ਸਾਰਿਆਂ ਦੀ ਇੱਕੋ ਹੀ ਸੇਮ ਹੀ ਆ ਬਾਕੀ ਜਿਹੜਾ ਹੁਣ ਸਲਾਬਾ ਇੰਨਾ ਹੋ ਗਿਆ।
ਸਾਰੇ ਸੇਮ ਹੀ ਸੇਮ ਬਿਲਕੁਲ
ਤੇ ਜਿਹੜੇ ਆ ਜਿੰਨੇ ਵੀ ਆ ਬਾਲੇ ਵਾਲੇ ਘਰ ਆ, ਉਹ ਤਾਂ ਸਾਰੇ ਇੱਦਾਂ ਹੀ ਜੁੜ ਰਹੇ ਇਸ ਲਗਾਤਾਰ ਇਹਨਾਂ ਤਰਪਾਲਾਂ ਲਿਆ ਕੇ ਕਹਿੰਦੇ ਬਾਬਾ ਜੀ ਤਰਪਾਲਾਂ ਚਾਹੀਦੀਆਂ ਸਾਰਿਆਂ ਨੂੰ ਤਰਪਾਲਾਂ ਦਿੱਤੀ
ਇਦਾਂ ਹੀ ਇਦਾਂ ਹੀ ਇਦਾਂ ਹੀ ਇਦਾਂ ਹੀ ਸੇਮ ਸਾਰੇ ਇਹੋ ਹਾਲਾਤ ਸਾਰੇ ਘਰਾਂ 'ਚ ਆਹ ਹਾਲਾਤ ਨਾ ਇਹੋ ਹਾਲਾਤ ਸੇਮ ਘਰਾਂ ਦੇ
ਜੀ
ਸੀਪੇਜ ਵੀ ਬਹੁਤ ਹੈ।
ਹਾਂਜੀ ਹੋ ਗਿਆ ਤੇ ਜਿਹੜੇ ਆ ਜਿੰਨੇ ਵੀ ਆ ਬਾਲੇ ਵਾਲੇ ਘਰ ਆ, ਉਹ ਤਾਂ ਸਾਰੇ ਇੱਦਾਂ ਹੀ ਜੁੜ ਰਹੇ ਇਸ ਲਗਾਤਾਰ ਇਹਨਾਂ ਤਰਪਾਲਾਂ ਲਿਆ ਕੇ ਕਹਿੰਦੇ ਬਾਬਾ ਜੀ ਤਰਪਾਲਾਂ ਚਾਹੀਦੀਆਂ ਸਾਰੇ ਨੂੰ ਤਰਪਾਲਾਂ
ਸੇਮ ਸਾਰੇ ਇਹੋ ਹਾਲਾਤ ਸਾਰੇ ਘਰਾਂ 'ਚ ਆਹ ਹਾਲਾਤ ਨਾ ਇਹੋ ਹਾਲਾਤ ਸੇਮ ਘਰਾਂ ਦੇ
ਜੀ ਦੋਨੇ ਤੱਕ ਆਪਾਂ ਕਿਵੇਂ ਪਹੁੰਚ ਸਕਦੇ? ਸੋ ਇੱਥੇ ਤਾਂ ਬਹੁਤ ਜਿਸ ਦਿਨ ਤੋਂ 11 ਤਰੀਕ ਤੋਂ ਸ਼ੁਰੂ ਹੋਇਆ ਉਸ ਦਿਨ ਤੋਂ ਇੱਥੇ ਮੁੱਖ ਮੰਤਰੀ ਸਾਹਿਬ ਵੀ ਉਸ ਦਿਨ ਆਏ। ਇਹਦਾ ਸਭ ਤੋਂ ਵੱਡਾ ਹੈ ਕਿ ਜਿਹੜੇ ਇੱਥੇ ਦੋ ਨਦੀਆਂ ਤੇ ਦੋ ਦਰਿਆ ਹਰੀਕੇ ਤੇ ਇਕੱਠੇ ਹੁੰਦੇ ਆ। ਜਦੋਂ ਤੋਂ
ਤੇ ਹੌਲੀ ਹੌਲੀ ਸਰ ਜੋ ਇਹਨਾਂ ਦਾ ਬੇਸ ਹੈ ਜੋ ਨੀਮ ਹੈ ਉਹ
ਦੇ ਦਿਓ ਦੇ ਦਿਓ ਅੰਦਰ ਅੰਦਰ
ਹਾਂਜੀ ਨੀਵਾਂ ਕਮਜ਼ੋਰ ਹੋ ਜਾਣਾ ਕਮਜ਼ੋਰ ਹੋ ਜਾਣਾ
ਧਸਣੀ ਹੈ ਕਮਜ਼ੋਰ ਹੋ ਜਾਂਦੀ।
ਹਾਂਜੀ।
ਦੂਸਰੇ ਭਾਈ ਇੱਥੇ ਸਰਦਾਰ ਜੀ।
ਆਵੇ ਨਾਲ ਤੁਹਾਡੇ ਨਾਲ ਸਰ ਨਾਲ ਹੋ ਕੇ ਜਰਾ।
ਆ ਜਾਓ ਆ ਜਾਓ। ਖਰਾਬ ਵੀ ਹੋ ਰਹੇ ਹਰੇਕ ਸਾਲ ਆ ਜਾਂਦਾ।
ਨਹੀਂ ਨਹੀਂ ਬਟ ਸੁਲਤਾਨਪੁਰ ਲੋਧੀ ਚ ਨਾ ਟ੍ਰੈਡੀਸ਼ਨਲੀ ਬਿਕੋਜ਼ ਇਹ ਹਰ ਇੱਕ ਸਾਲ ਹੁੰਦਾ ਹੈ ਤੇ ਇੱਥੇ ਇੱਕ ਇੰਸਟੀਟਿਊਸ਼ਨਲ ਮੈਕੈਨਿਜ਼ਮ ਵੀ ਡਿਵੈਲਪ ਹੋ ਗਿਆ ਸਾਰੇ।
ਬੱਚਿਆਂ ਨੂੰ ਵੀ ਪਤਾ ਲੱਗ ਗਿਆ ਸਾਨੂੰ ਇੰਸ਼ੋਰ ਚੱਕਰ ਲਾਉਣ ਦੀ ਕੋਈ ਉਹ ਬੀਬੀ ਨਹੀਂ ਹੁੰਦੀ ਯਾਰ ਬਾਕੀ ਤੁਹਾਡੀ।
ਇਹ ਵੀਰ ਜੀ ਫਿਰ ਤਾਂ ਕਰਕੇ ਇੱਥੇ ਇਕੱਲੇ ਇਕੱਲੇ ਡੇਰੇ ਆ।
ਬਾਹਰੋਂ ਫਿਰ ਉਹ ਇਸੇ ਕਰਕੇ ਰੱਖੇ ਵੀ ਕੋਈ ਘਰ ਘਰੇ ਕੋਈ ਨਹੀਂ ਹੁੰਦਾ ਰਾਤ ਨੂੰ। ਕੀ ਹੋਊਗਾ ਕਿਤੇ ਤਿੰਨ ਉੱਪਰ ਜਾਣਾ ਪਊਗਾ ਉਹਨਾਂ ਨੂੰ।
ਮੈਂ ਬੜੀ ਗੱਲ ਲੱਗਾ।